ਕਹਾਣੀ ਅਮਰਤਾ ਪ੍ਰੀਤਮ ਉਹ ਜਦੋਂ ਮਲੂਕ ਜਹੀ ਡੋਲੀ ਵਿੱਚੋਂ ਨਿਕਲੀ ਸੀ ਉਦੋਂ ਹੀ ਸਾਰੇ ਪਿੰਡ ਦੇ ਮੂੰਹ ਤੇ ਉਸ ਦਾ ਨਾਮ ਚੜ ਗਿਆ ਸੀ ਮਰਬਿਆਂ ਵਾਲੀ ਸਿਰਫ ਜ਼ਮੀਨ ਦੇ ਕਾਗਜ਼ਾਂ ਪੱਤਰਾਂ ਵਿੱਚ ਉਸ ਦਾ ਨਾਮ ਸਰਦਾਰਨੀ ਰਾਜਕੌਰ ਲਿਖਿਆ ਹੋਇਆ ਸੀ ਜਾਂ ਉਹਦਾ ਸੋਹਰਾ ਜਿੰਨਾ ਚਿਰ ਜਿਉਂਦਾ ਰਿਹਾ ਉਸ ਨੂੰ ਸਰਦਾਰਨੀ ਰਾਜਕੌਰ ਕਹਿੰਦਾ ਰਿਹਾ ਸੀ ਪਰ ਜਿੱਥੋਂ ਤੱਕ ਸ਼ਰੀਕੇ ਦਾ ਤੇ ਪਿੰਡ ਦੇ ਹੋਰ ਲੋਕਾਂ ਦਾ ਸਵਾਲ ਸੀ ਉਹ ਸਭਨਾ ਲਈ ਮਰਬਿਆਂ ਵਾਲੀ ਸੀ ਉਸ ਦੇ ਚੜ੍ਹੇ ਪੀੜੇ ਪਿਓ ਨੇ ਇੱਕ ਮਰੱਬਾ ਦਾਜ ਵਿੱਚ ਦਿੱਤਾ ਸੀ ਪਰ ਬਿਨਾ ਨਾਵਿਓ ਵੀ ਸਭ ਨੂੰ ਪਤਾ ਸੀ ਕਿ ਰਹਿੰਦੀ ਤਿੰਨ ਮਰੱਬੇ ਜ਼ਮੀਨ ਦੀ ਵੀ ਉਹੀ ਉਹ ਵਾਰਤ ਸੀ ਉਹਦੇ ਬਾਰੇ ਦੰਦ ਕਥਾ ਸੀ ਕਿ ਉਹਦੀ ਮਾਂ ਜਦੋਂ ਚਲੀਹਾ ਨਾਤੀ ਉਸ ਨੂੰ ਕੀ ਮੁਖਾਬ ਵਿੱਚ ਲਪੇਟ ਕੇ ਗੁਰਦੁਆਰੇ ਮੱਥਾ ਟਿਕਾਣ ਲੈ ਗਈ ਤਾ ਉਹਦੇ ਪਿਓ ਨੇ ਉਹਦੇ ਹੱਥੋਂ ਸੋਨੇ ਦੀਆਂ ਯਾਰਾਂ ਅਸ਼ਰਫੀਆਂ ਮੱਥਾ ਟਿਕਵਾਈਆਂ ਸਨ ਤੇ ਉਸੇ ਦਿਨ ਗੁਰਦੁਆਰੇ ਦੇ ਭਾਈ ਜੀ ਨੇ ਉਹਨੂੰ ਮਰੱਭਿਆਂ ਵਾਲੀ ਆਖ ਇੱਕ ਸੁੱਚੇ ਗੋਟੇ ਵਾਲੀ ਚੁੰਨੀ ਗੁਰੂ ਮਹਾਰਾਜ ਨੂੰ ਸ਼ਵਾਕੇ ਉਹਦੇ ਲਈ ਸਰੋਪਾ ਦਿੱਤੀ ਸੀ ਉਹ ਭਰੇ ਘਰ ਜੰਮੀ ਸੀ ਭਰੇ ਘਰ ਵਿਆਹੀ ਪਰ ਜਿਹੜਾ ਇੱਕ ਦੁੱਖ ਉਹਨੇ ਦੜ ਵੱਟ ਕੇ ਪੀ ਲਿਆ ਉਹਨੂੰ ਉਹਦੇ ਤੋਂ ਵੀ ਉਸ ਦੇ ਸੱਚੇ ਪਾਤਸ਼ਾਹ ਤੋਂ ਬਿਨਾਂ ਕੋਈ ਵੀ ਨਹੀਂ ਜਾਣਦਾ ਸੀ ਸੱਜਰ ਵਿਆਹੀ ਨੂੰ ਸੂ ਲੱਗ ਗਈ ਸੀ ਕਿ ਉਹਦਾ ਮਰਦ ਹਾਕਮ ਸਿੰਘ ਆਪਣੇ ਦਾਦੇ ਪੋਤਰਿਓਂ ਭਰਾ ਲਗਦੇ ਕਰਮ ਸਿੰਘ ਦੀ ਤੀਵੀਂ ਨਾਲ ਰਲਿਆ ਹੋਇਆ ਸੀ ਪਿੱਛੋਂ ਉਹਨੇ ਇਸ ਗੱਲ ਦੀ ਇੱਚੀ-ਵਿੱਚੀ ਵੀ ਜਾਣ ਲਈ ਸੀ ਕਿ ਜਦੋਂ ਤੱਕ ਕਰਮ ਸਿੰਘ ਜਿਉਂਦਾ ਰਿਹਾ ਉਦੋਂ ਤੱਕ ਤਾਂ ਟੱਕੀ ਰਿਜਦੀ ਰਹੀ ਪਰ ਜਿੱਦਨ ਦਾ ਉਹ ਰੱਬ ਨੂੰ ਪਿਆਰਾ ਹੋ ਗਿਆ ਸੀ ਉਹਦੀ ਤੀਵੀ ਨੇ ਸਾਕਾਂ ਵਿੱਚੋਂ ਦਿਓਰ ਲੱਗਦੇ ਇਸ ਹਾਕਮ ਸਿੰਘ ਦੇ ਦੋ ਕੱਚੇ ਕਢਵਾਏ ਸਨ ਇਹ ਮਰਬੀਆਂ ਵਾਲੀ ਰੱਬ ਦੀ ਬੰਦੀ ਮੂਹੋ ਨਾ ਬਿਰਕੀ ਸਿਰਫ ਇੱਕ ਵਾਰ ਗੁਰਦੁਆਰੇ ਜਾ ਕੇ ਆਪਣੇ ਸੱਚੇ ਪਾਤਸ਼ਾਹ ਅੱਗੇ ਫਿਸ ਗਈ ਲੋਕ ਪਰਲੋਕ ਦੀ ਜਾਣਣ ਵਾਲੀਆਂ ਮੈਂ ਤਾਂ ਉਹਨੂੰ ਸੁੱਚੇ ਅੰਗ ਦਿੱਤੇ ਸਨ ਪਰ ਉਸ ਪਰਿਸ਼ਤੇ ਹੋਏ ਨੇ ਉਹ ਵੀ ਪਰਿਸ਼ਟ ਕਰ ਛੱਡੇ ਤੇ ਉਹਦਾ ਮਰਦ ਜਿਹੜੀ ਰਾਤ ਉਸਦੇ ਵਿਛੌਣੇ ਉੱਤੇ ਆਉਂਦਾ ਉਹ ਉਸ ਪਰਬਾਤੇ ਮਲਮਲ ਕੇ ਨਹੋਂਦੀ ਤੇ ਦਿਨ ਚੜ੍ਹੇ ਸਾਰਾ ਵਿਛੌਣਾ ਧੋ ਛੜਦੀ ਰੋਜ਼ ਪੰਜ ਪੋੜੀਆਂ ਪੜਦੀ ਪਰ ਉਸ ਦਿਨ ਸੁੱਚੇ ਮੂਹ ਸਾਰੀ ਸੁਖਮਣੀ ਦਾ ਪਾਠ ਕਰਦੀ ਉਹਨੇ ਅੱਖਾਂ ਮੀਟ ਕੇ ਜਿਉਂਦੀ ਮੱਖੀ ਨਿਗਲ ਲਈ ਸੀ ਪਰ ਆਪਣੇ ਮਰਦ ਨੂੰ ਮੂਹੋ ਕੁਝ ਨਹੀਂ ਸੀ ਆਖਿਆ ਉਹਨੂੰ ਵੀ ਖੋਰੇ ਅੰਦਰ ਦਾ ਭੈ ਮਾਰਦਾ ਸੀ ਉਹਨੇ ਆਪਣੀ ਇਸ ਸਰਦਾਰਨੀ ਅੱਗੇ ਦੇ ਅੱਖ ਨਹੀਂ ਸੀ ਉੱਚੀ ਕੀਤੀ ਪਰ ਮਰਦ ਦੀ ਇਹ ਵੀ ਗੱਲ ਉਸ ਨੂੰ ਫਿਸੇ ਹੋਏ ਫੋੜੇ ਵਰਗੀ ਲੱਗਦੀ ਤੇ ਉਹਦਾ ਜੀ ਕੱਚਿਆ ਜਾਂਦਾ ਪਰ ਉਹਦੇ ਜੀ ਨੂੰ ਠੱਲ ਪੈ ਜਾਂਦੀ ਜਦੋਂ ਉੱਤੋਂ ਡੁੱਤੀ ਉਸਦੇ ਘਰ ਦੋ ਪੁੱਤਰ ਜੰਮੇ ਉਹਨੂੰ ਜਾਪਿਆ ਉਹਨੂੰ ਕਾਲੀ ਕਰੀ ਨੂੰ ਰੱਬ ਨੇ ਲੋਹੇ ਦੀਆਂ ਬਾਹਾਂ ਦੇ ਦਿੱਤੀਆਂ ਹਨ ਫਿਰ ਤੀਜੀ ਪੇਟ ਕਰੋੜੀ ਧੀ ਜੰਮੀ ਉਹਨੂੰ ਲਾੜ ਨਾਲ ਉਹ ਮਲਕੀ ਬੁਲਾਉਂਦੀ ਰਹੀ ਭਾਵੇਂ ਪਿੱਛੋਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਜਦੋਂ ਉਹਦਾ ਨਾਮ ਕਢਵਾਇਆ ਉਹ ਕੁਝ ਹੋਰ ਸੀ ਪਰ ਜਿਹੜਾ ਪਹਿਲੇ ਦਿਨ ਉਹਦੇ ਮੂੰਹ ਚੜਿਆ ਸੀ ਉਹੀ ਉਹ ਫੇਰ ਸਾਰਿਆਂ ਦੇ ਮੂੰਹ ਚੜ ਗਿਆ ਸੀ ਵੇਲਾ ਚੰਗਾ ਭਲਾ ਆਪਣੇ ਮੂੰਹ ਧਿਆਨ ਤੁਰਦਾ ਪਿਆ ਸੀ ਪਰ ਪਟੋਲੇ ਵਰਗੀ ਮਲਕੀ ਜਦੋਂ ਅਸਰ ਖਲੋਤੀ ਸਕੂਲ ਪਾਸ ਕਰਨ ਜਿੱਡੀ ਹੋ ਗਈ ਤਾਂ ਵੇਲੇ ਨੇ ਇੱਕ ਅਜਹੀ ਪੁਆਟੀ ਅੱਦੀ ਕਿਸ ਰਿਕੇ ਦੀ ਭਾਬੀ ਤੇ ਕੋਈ ਹੋਰ ਜਿਹੜੀ ਕਦੇ ਇਸ ਮਰਬਿਆਂ ਵਾਲੀ ਦੇ ਸਾਹਮਣੇ ਅੱਖ ਭਰ ਕੇ ਨਹੀਂ ਸੀ ਤੱਕੀ ਲਾਲਾ ਕੇ ਗੱਲਾਂ ਕਰਨ ਲੱਗ ਪਈ ਮਲਕੀ ਨੇ ਜਿੱਦ ਬੰਨ ਲਈ ਕਿ ਉਹ ਸਕੂਲ ਪਾਸ ਕਰਕੇ ਅੱਗੋਂ ਸ਼ਹਿਰ ਜਾਏਗੀ ਤੇ ਪੜ੍ਹੇਗੀ ਇੱਥੋਂ ਤੱਕ ਗੱਲ ਨਜਿੱਠਣ ਵਾਲੀ ਸੀ ਕਿ ਮਲਕੀ ਦੇ ਮਨ ਵਿੱਚ ਜੋ ਕੁਝ ਭਰਿਆ ਸੀ ਉਹ ਸਕੂਲ ਦੇ ਜਵਾਨ ਜਹਾਨ ਮਾਸਟਰ ਨੇ ਉਹਨੂੰ ਕੋਈ ਉਲਟੀਆਂ ਕੁਲਟੀਆਂ ਕਿਤਾਬਾਂ ਪੜਾ ਕੇ ਭਰਿਆ ਸੀ ਪਰ ਗੱਲ ਇੱਥੇ ਨਹੀਂ ਸੀ ਨਿਬੜਦੀ ਲੋਕ ਮਲਕੀ ਦੀ ਤੇ ਮਾਸਟਰ ਦੀ ਅਛਣਾਈ ਜੋੜਨ ਲੱਗ ਪਏ ਸਨ ਇੱਕ ਦਿਨ ਤਾਂ ਗਲੀ ਵਿੱਚੋਂ ਲੰਘਦੀ ਰਾਜਕੌਰ ਦੇ ਕੰਨਾਂ 'ਚ ਆਵਾਜ਼ ਪਈ ਸੂ ਸਾਫ਼ ਦਿਸਦਾ ਸੀ ਕਿ ਪਿੰਡ ਦੀ ਨਾਮੋ ਸ਼੍ਰਿਕਣੀ ਨੇ ਉਹਨੂੰ ਸੁਣਾਣ ਲਈ ਆਖੀ ਸੀ ਨੀ ਮੈਂ ਅੰਬ ਦਾ ਆਚਾਰ ਪਾਇਆ ਡਾਡਾ ਸੋਹਣਾ ਪੀਲਾ ਪੀਲਾ ਮੈਂ ਸੋਚਿਆ ਚਾਰ ਫਾੜੀਆਂ ਮਾਸਟਰ ਜੀ ਨੂੰ ਵੀ ਦੇ ਆਵਾਂ ਐਵੇਂ 헤ਜ ਆ ਗਿਆ ਪਰ ਫਿੱਟਿਆ ਹੋਇਆ ਆਂਦਾ ਏ ਮੈਂ ਆਚਾਰ ਨਹੀਂ ਖਾਂਦਾ ਆਹੋ ਜੀ ਆਚਾਰ ਕੰਨੂ ਖਾਵੇ ਉਹ ਤਾਂ ਮਾਦੜ ਤ ਮਾਤੜ ਖਾਂਦੇ ਨੇ ਉਹ ਤਾਂ ਕੋਈ ਮਰਤਬਾਨ ਪੰਨੇਗਾ ਮਰੱਬਾ ਖਾਏਗਾ ਗੱਲ ਭਾਵੇਂ ਖਾਣ ਵਾਲੇ ਮਰੱਬੇ ਦੀ ਸੀ ਪਰ ਰਾਜਕੌਰ ਸਮਝ ਗਈ ਕਿ ਗੱਲ ਇਹ ਉਸਨੇ ਮਰੱਬਿਆਂ ਨੂੰ ਲਾ ਕੇ ਸੁਣਾਈ ਗਈ ਸੀ ਲਉ ਦੇ ਕੁੱਟ ਵਾਂਗੂ ਪੀ ਗਈ ਪਰ ਹਨੇਰੀ ਵਾਂਗੂ ਚੱਲੀ ਹੋਈ ਗੱਲ ਅੱਗੇ ਕੰਨਾਂ ਦਾ ਬੂਹਾ ਭਿੜਿਆ ਕੁਝ ਨਹੀਂ ਸੀ ਬਣਦਾ ਇੱਕ ਦਿਨ ਉਹਨੂੰ ਉਹ ਸ਼ਰੀਕੇ ਦੀ ਭਾਬੀ ਮੂੰਹ ਪਾੜ ਕੇ ਆਖਣ ਲੱਗੀ ਕੀ ਹਾਲ ਏ ਕੁੜੀ ਦਾ ਜੀ ਰਾਜੀ ਨਹੀਂ ਹੋਂਦਾ ਕਹਿੰਦੀ ਸੀ ਹੱਡ ਪੈਰ ਭਜਦੇ ਨੇ ਤੇ ਜਦੋਂ ਅੱਗੋ ਸਰਦਾਰਨੀ ਨੇ ਗੱਲ ਨਹੀਂ ਸੀ ਗੋਲੀ ਤਾਂ ਉਹ ਆਪੇ ਬੋਲ ਪਈ ਸੀ ਅਛਕੂਲੇ ਗਈ ਹੋਣੀ ਏ ਭਈ ਪਿੰਡੇ ਨੂੰ ਟਕੋਰ ਹੋ ਜਾਏਗੀ ਉਸ ਦਿਨ ਸਰਦਾਰਨੀ ਰਾਜਕੌਰ ਛੋਲਿਆਂ ਵਾਂਗੂ ਅਜੇਹਾ ਵੱਟ ਖਵਾ ਗਈ ਕਿ ਛਮਛਮ ਰੋਂਦੀ ਮਲਕੀ ਨੂੰ ਵੇਖ ਕੇ ਵੀ ਉਹਦੇ ਮਨ ਦਾ ਦਾਣਾ ਗਲਣ ਵਿੱਚ ਨਹੀਂ ਸੀ ਆਇਆ ਤੇ ਉਹਦੇ ਹਾਮੀ ਭਰਨ ਤੇ ਮਲਕੀ ਦੇ ਪਿਓ ਨੇ ਜਿੱਥੇ ਚਾਇਆ ਸੀ ਉੱਥੇ ਮਲਕੀ ਦਾ ਸਾਖ ਪੱਕਾ ਕਰ ਦਿੱਤਾ ਸੀ ਬੂਹੇ ਜੰਜ ਟੁੱਕਣ ਵਾਲੀ ਸੀ ਗਣੇਤਰੀ ਦੇ ਦਿਨ ਰਹਿੰਦੇ ਸਨ ਜਦੋਂ ਮਲਕੀ ਨੇ ਇੱਕ ਦਿਨ ਪੀਪਲ ਦੇ ਪੱਤੇ ਵਾਂਗ ਕੰਬਦੀ ਨੇ ਮਾਂ ਨੂੰ ਅੰਦਰ ਵੜ ਕੇ ਆਖਿਆ ਕਿ ਉਹਦੇ ਜੀਵ ਵਿੱਚ ਜਿਹੜਾ ਮਰਦ ਸੀ ਉਹ ਮਾਸਟਰ ਸੀ ਹੁਣ ਉਹਦੇ ਜੀਏ ਵਿੱਚ ਹੋਰ ਕੋਈ ਨਹੀਂ ਸੀ ਸਮਾਣਾ ਪਰ ਰਾਜਕੋਰ ਨੇ ਉਹਦੇ ਸਿਰ ਉੱਤੇ ਹੱਥ ਫੇਰ ਕੇ ਆਪਣੀ ਇੱਜ਼ਤ ਦਾ ਵਾਸਤਾ ਇਸ ਤਰ੍ਹਾਂ ਪਾਇਆ ਸੀ ਜਿਵੇਂ ਮਲਕੀ ਨੇ ਬਲਦ ਦੇ ਸਿੰਘਾਂ ਵਾਂਗੂ ਧਰਤੀ ਸਿਰ ਉੱਤੇ ਚੁੱਕਣੀ ਹੋਵੇ ਤੇ ਜਿਹਦੇ ਥਾਉ ਹਿੱਲਣ ਨਾਲ ਸਾਰੀ ਧਰਤੀ ਹਿੱਲ ਜਾਣੀ ਹੋਵੇ ਸੋ ਮਲਕੀ ਨੇ ਬਲਦ ਦੇ ਸਿੰਘਾਂ ਵਾਂਗੂ ਧਰਤੀ ਸਿਰ ਉੱਤੇ ਚੁੱਕ ਲਈ ਸੀ ਘਰ ਦੀ ਇੱਜ਼ਤ ਬਣੀ ਰਹਿ ਗਈ ਸੀ ਉਹ ਅੱਖਾਂ ਨੋੜ ਕੇ ਡੋਲੀ ਵਿੱਚ ਬਹਿ ਗਈ ਸੀ ਤੇ ਸਾਰੇ ਸ਼ਰੀਕੇ ਨੂੰ ਦੰਦਣ ਪੈ ਗਈ ਸੀ ਵੇਲਾ ਫੇਰ ਆਪਣੇ ਮੂੰਹ ਧਿਆਨ ਤੁਰਨ ਲੱਗ ਪਿਆ ਸੀ ਇਹ ਗੱਲ ਵੱਖਰੀ ਸੀ ਕਿ ਮਲਕੀ ਗੋਹਿਆਂ ਵਾਂਗੂ ਤੁਖਦੀ ਰਹੀ ਤੇ ਉਹ ਦਾ ਧੂਆ ਉਹਦੇ ਮਾਪਿਆਂ ਦੇ ਬੂਹੇ ਵੀ ਅਪੜਦਾ ਉਹਦੀ ਮਾਂ ਦੀਆਂ ਅੱਖਾਂ ਨੂੰ ਵੀ ਲੱਗਦਾ ਰਹਾ ਪਰ ਹਾਰੇ ਦੀ ਅੱਗ ਉੱਤੇ ਦਾਲ ਰਿੱਝਦੀ ਰਹੀ ਦੁੱਧ ਕੱਢਦਾ ਰਹਾ ਪੁੱਤਰ ਧੀਆ ਜਮਦੇ ਰਹੇ ਪਰ ਫੇਰ ਪੰਜੀਆਂ ਵਰਿਆਂ ਪਿੱਛੋਂ ਚੰਗੇ ਭਲੇ ਤੁਰਦੇ ਵੇਲੇ ਨੇ ਅਜਹੀ ਪੁਆਟਣੀ ਖਾ ਲਈ ਕਿ ਮਲਕੀ ਦੇ ਸੋਹਰੇ ਵੀ ਤੇ ਮਲਕੀ ਦੇ ਪੇਕੇ ਵੀ ਛਿਵੀਆਂ ਲਿਸ਼ਕ ਪਈਆਂ ਲਕੀ ਦੀ ਪਲੇਠੀ ਦੀ ਸਹੇਬਕੌਰ ਜੀ ਨੂੰ ਸਾਰੇ ਪਿਆਰ ਨਾਲ ਸਾਈਬਾ ਆਖਦੇ ਸਨ ਤੇ ਜੋ ਪਿਛਲੇ 6ਵਾਂ ਵਰਿਆਂ ਤੋਂ ਸ਼ਹਿਰ ਪੜਦੀ ਸੀ ਜਦੋਂ ਪੜ ਕੇ ਘਰ ਆਈ ਤਾਂ ਉਹਦੀ ਨੇ ਮਾਪਿਓ ਨੂੰ ਆਖ ਦਿੱਤਾ ਕਿ ਉਹ ਆਪਣੀ ਮਰਜ਼ੀ ਦੇ ਮਰਦ ਨਾਲ ਵਿਆਹ ਕਰਵਾਏਗੀ ਤੇ ਪਤਾ ਲੱਗਾ ਕਿ ਉਹਦੀ ਮਰਜ਼ੀ ਦਾ ਮਰਦ ਮਜਬੀਆ ਦਾ ਇੱਕ ਲੜਕਾ ਸੀ ਜੋ ਉਹਦੇ ਨਾਲ ਹੀ ਉਹਦੇ ਕਾਲਜ ਵਿੱਚ ਪੜਦਾ ਹੁਣ ਅਗਲੀ ਪੜਾਈ ਵਾਸਤੇ ਪਤਾ ਨਹੀਂ ਕਿਹੜੇ ਦੇਸ਼ ਚੱਲਿਆ ਸੀ ਸਾਈਬਾ ਦੇ ਭਰਾ ਛੋਟੇ ਸਨ ਪਰ ਪਿਓ ਤੇ ਚਾਚੇ ਅਜੇ ਵੀ ਲੋਹੇ ਦੀਆਂ ਲੱਠਾਂ ਵਰਗੇ ਸਨ ਤੇ ਉਧਰੋਂ ਸਾਈਬਾ ਦੇ ਮਾਮੇ ਪੈਰਾਂ ਦੀ ਅੱਡੀ ਨਾਲ ਧਰਤੀ 파ੜਦੇ ਸਨ ਸੋ ਇੱਕ ਕਹਿਰ ਝੁੱਲ ਗਿਆ ਘਰ ਦੀ ਤੀ ਆਪਣੀ ਹੱਥੀ ਮਾਰਨ ਨਹੀਂ ਸੀ ਹੁੰਦੀ ਪਰ ਮਜਬੀਆ ਦਾ ਮੁੰਡਾ ਮਕਾਇਆ ਜਾ ਸਕਦਾ ਸੀ ਸੋ ਬੰਨਣੂ ਵੱਜਣ ਲੱਗੇ ਕੁੜੀ ਨੂੰ ਅੰਦਰ ਬਹਿ ਕੇ ਸਮਝਾਇਆ ਸੀ ਪਰ ਉਹ ਬਿਜਲੀ ਦੀ ਨੰਗੀ ਤਾਰ ਵਾਂਗੂ ਕਿਸੇ ਦੇ ਹੱਥ ਨਹੀਂ ਸੀ ਲੱਗਣ ਦੇਂਦੀ ਉਹਨੇ ਦੂਜਾ ਭੇਤ ਵੀ ਪਾ ਲਿਆ ਸੀ ਚਮਕ ਕੇ ਬੋਲੀ ਜੇ ਉਸ ਬੰਦੇ ਦਾ ਵਾਲ ਵੀ ਵਿੰਗਾ ਹੋਇਆ ਤਾਂ ਉਹ ਆਪ ਕਚਹਿਰੀ ਵਿੱਚ ਜਾ ਕੇ ਗਵਾਹੀ ਦਵੇਗੀ ਮਲਕੀ ਧੀ ਅੱਗੇ ਹੱਥ ਬੰਨਦੀ ਰਹੀ ਪਰ ਸਾਈਬਾ ਉੱਤੇ ਇਹ ਜਾਦੂ ਵੀ ਨਹੀਂ ਸੀ ਚੱਲਦਾ ਸਾਈਬਾ ਦੇ ਪਿਓ ਨੂੰ ਵੀ ਜਾਪਿਆ ਕਿ ਉਹ ਸਾਰੇ ਹਵਾ ਨੂੰ ਤਲਵਾਰਾਂ ਮਾਰਦੇ ਪਏ ਸਨ ਸੋਹਾਰ ਕੇ ਉਸਨੇ ਸਰਦਾਰਨੀ ਮਰਬਿਆਂ ਵਾਲੀ ਨੂੰ ਵਸਤਾ ਲਿਖ ਭੇਜਿਆ ਕਿ ਉਹ ਜਿਵੇਂ ਜਾਣੇ ਇੱਥੇ ਆਵੇ ਤੇ ਕੁੜੀ ਨੂੰ ਸਮਝਾਵੇ ਇਹ ਜੱਟਾਂ ਦੀ ਧੀ ਜੇ ਮਜਬੀਆਂ ਦੇ ਜਾ ਵਸੀ ਤਾਂ ਆਖਰ ਇਹ ਉਸ ਦੇ ਨਾਂ ਨੂੰ ਲੀਕ ਲਗਣੀ ਹੈ ਸਰਦਾਰਨੀ ਰਾਜਕੌਰ ਸਣੇ ਪੁੱਤਰਾਂ ਦੇ ਆਈ ਆਪ ਪਾਲਕੀ ਵਿੱਚ ਉੱਤਰ ਕੋੜੀਆਂ ਉੱਤੇ ਚੜੇ ਪੀੜੇ ਹੋਏ ਹਜੇ ਪਰਾਂ ਪੱਕੇ ਰਾਹ ਉੱਤੇ ਸ਼ੁਮਾਂ ਦੇ ਚੰਗਿਆੜੇ ਲਿਸ਼ਕਦੇ ਪਏ ਸਨ ਕਿ ਸਾਈਬਾ ਦੇ ਪਿਓ ਦੀਆਂ ਅੱਖਾਂ ਲਿਸ਼ਕੁੱਠੀਆਂ ਉਨੂੰ ਤਰਵਾਸ ਵੱਜ ਗਿਆ ਕਿ ਹਵਾ ਦੇ ਘੋੜੇ ਚੜੀ ਹੋਈ ਕੁੜੀ ਨੂੰ ਹੁਣ ਮਰਬਿਆਂ ਵਾਲੀ ਲਗਾਮਾਂ ਪਾ ਲਵੇਗੀ। ਰਾਜਕੋ ਰਾਈ ਉਹ ਅਜੇ ਤੱਕ ਭਾਵੇਂ ਇੱਕ ਹੀਰੇ ਪਿੰਡ ਦੀ ਸੀ ਪਰ ਵਿਹੜੇ ਵਿੱਚ ਬੋੜ ਵਾਂਗੂ ਬੈਠੀ ਤੇ ਉਹਦੇ ਕੁੜੀ ਨੂੰ ਆਪਣੇ ਗੋਡੇ ਮੁੱਢ ਬਿਠਾ ਲਿਆ। ਮਲਕੀ ਨੂੰ ਯਕੀਨ ਹੋ ਗਿਆ ਸੀ ਕਿ ਹੁਣੇ ਉਹਦੀ ਮਾਂ ਕੁੜੀ ਦੇ ਸਿਰ ਤੇ ਹੱਥ ਰੱਖ ਕੇ ਕੁਝ ਇਹੋ ਜਿਹਾ ਕਹੇਗੀ ਕਿ ਕੁੜੀ ਚੁੱਪ ਕਰਕੇ ਬਲਦ ਦੇ ਸਿੰਘਾ ਵਾਂਗੂ ਤ੍ਰੀਨ ਉਸੇ ਰੂਤੇ ਚੁੱਕ ਲਵੇਗੀ ਕੋਲਵੇੜੇ ਵਿੱਚ ਮੰਝੀਆਂ ਉੱਤੇ ਸਹਬਾ ਦੇ ਪਿਓ ਭਰਾ ਵੀ ਸਨ ਤੇ ਮਾਮੇ ਵੀ ਕੁੜੀ ਆਪਣੀ ਨਾਨੀ ਦੇ ਗੋਡੇ ਕੋਲ ਬੈਠੀ ਮਨ ਦੀ ਦੱਸ ਰਹੀ ਸੀ ਰਾਜਕੋਰ ਠਰਮੇ ਨਾਲ ਕਿੰਨਾ ਚਿਰ ਸੁਣਦੀ ਰਹੀ ਹੁੰਗਾਰਾ ਜਿਹਾ ਵੀ ਭਰਨ ਦੀ ਲੋੜ ਨਹੀਂ ਸੀ ਸਿਰਫ ਕਦੇ ਨੀਜ ਲਾ ਕੇ ਉਹਦੇ ਮੂੰਹ ਵੱਲ ਵੇਖ ਛੜਦੀ ਬਾਕੀ ਦੇ ਸਾਰੇ ਸਿਰਫ ਰਾਜਕੋਰ ਦੇ ਮੂੰਹ ਵੱਲ ਵੇਖ ਰਹੇ ਸਨ ਫੇਰ ਕੁੜੀ ਦੇ ਸਿਰ ਉੱਤੇ ਹੱਥ ਰੱਖ ਕੇ ਕਹਿਣ ਲੱਗੀ ਸੁਣ ਕੁੜੀਏ ਜੇ ਮਨ ਪੱਕਾ ਈ ਤਾਂ ਮਨ ਦੀ ਕਰ ਲੈ ਨਹੀਂ ਤਾਂ ਸਾਰੀ ਉਮਰ ਅੰਦਰ ਵੜ ਕੇ ਗੋਹਿਆਂ ਦੀ ਅੱਗ ਵਾਂਗੂ ਤੁਖਦੀ ਰਹੇਗੀ ਮਾਂ ਮਲਕੀ ਦੇ ਮੂੰਹੋਂ ਕੰਬ ਕੇ ਨਿਕਲਿਆ ਤੇ ਉਹ ਸਰੋਂ ਦੀ ਗੰਦਲ ਵਾਂਗੂ ਪੀਲੀ ਹੁੰਦੀ ਪਹਿਲੋਂ ਸੈਬਾ ਦੇ ਪਿਓ ਵੱਲ ਤੱਕੀ ਫੇਰ ਉਹਦੇ ਮਾਮਿਆਂ ਵੱਲ ਨਹੀਂ ਤੂੰ ਇਹਨਾਂ ਦਾ ਫਿਕਰ ਨਾ ਕਰ ਰਾਜਕੌਰ ਲਿਸ਼ਕ ਕੇ ਬੋਲੀ ਮੈਂ ਜੋ ਕਹਿਨੀ ਪਈ ਸਾਂ ਇਹੇ ਮੇਰੇ ਜੰਮੇ ਹੋਏ ਤੇ ਮੇਰੇ ਸਹੜੇ ਹੋਏ ਮੇਰੇ ਅੱਗੇ ਬੋਲ ਸਕਦੇ ਨੇ ਤੇ ਉਹ ਸਾਈਬਾ ਨੂੰ ਬਾਹਾਂ ਫੜ ਕੇ ਉਠਾਉਂਦੀ ਹੋਈ ਕਹਿਣ ਲੱਗੀ ਉਠ ਆਪਣੇ ਕੁਝ ਲਗਦੇ ਨੂੰ ਖਬਰ ਕਰ ਦੇ ਕਿ ਜੰਝ ਬੰਨ ਕੇ ਲੈ ਆਵੇ ਮੈਂ ਹੱਥੀ ਤੇਰਾ ਕਾਰਜ ਕਰਕੇ ਜਾਵਾਂਗੀ ਤੇ ਫਿਰ ਕੰਧਾਂ ਤੋਂ ਪਾਰ ਤੱਕ ਦੀ ਆਖਣ ਲੱਗੀ ਲੋਕਾਂ ਦਾ ਕੀ ਏ ਚਾਰ ਦਿਨ ਬੋਲ ਬਾਲ ਕੇ ਆਪੇ ਹੀ ਕੰਡਿਆਂ ਦੀ ਅੱਗ ਵਾਂਗੂ ਬੁਝ ਜਾਣਗੇ ਦੇ ਵੇਲਾ ਉਹ اٹਣੀਆਂ ਖਾਂਦਾ ਮਰਬਿਆਂ ਵਾਲੀ ਦੇ ਮੂੰਹ ਵੱਲ ਤੱਕਣ ਲੱਗਾ